ਪੂਰਾ ਐਕਸ਼ਨ ਲਏਗੀ।
ਜੈ ਕਰੋ ਵੀਰ ਬਜਰੰਗੀ।
ਜੈ ਸ਼੍ਰੀ ਰਾਮ, ਇੱਕ ਹੀ ਨਾਰਾ, ਇੱਕ ਨਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਕਰੋ, ਸ਼ਰਮ ਕਰੋ, ਬੰਗਲਾਦੇਸ਼ੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ, ਬੰਗਲਾਦੇਸ਼ੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਜਾਗੇ ਦੇਸ਼ ਜਾਗੇ, ਦੇਸ਼ ਕੇ ਸਭ ਦੁਸ਼ਮਣ ਹੈ ਭਾਗੇ, ਦੇਸ਼ ਕੇ ਸਭ ਦੁਸ਼ਮਣ ਹੈ ਭਾਗੇ। ਬਣੇ ਇਹ ਹਿੰਦੂ ਰਾਸ਼ਟਰ, ਹਿੰਦੂ ਜਾਗੋ ਤੋ, ਬਣੇ ਇਹ ਹਿੰਦੂ ਰਾਸ਼ਟਰ, ਹਿੰਦੂ ਜਾਗੋ ਤੋ, ਜਾਗੋ ਤੋ, ਜਾਗੋ ਤੋ, ਇੱਕ ਬਾਰ ਹਿੰਦੂ ਜਾਗੋ ਤੋ, ਜਾਗੋ ਤੋ।
ਕਸ਼ਮੀਰ ਦੇ ਵਿੱਚ ਪਹਿਲਾਂ ਹੋਇਆ, ਹੁਣ ਦੁਬਾਰਾ ਨਹੀਂ ਹੋਊਗਾ, ਨਾ ਹੋਣ ਦੇਣਾ ਵਾ। ਹਿੰਦੂ ਹੁਣ ਜਾਗ ਗਿਆ ਵਾ, ਹਿੰਦੁਸਤਾਨ ਜਾਗ ਗਿਆ ਵਾ। ਭਾਰਤ ਮਾਤਾ ਕੀ ਜੈ।
ਇਹ ਇੱਕ ਛੋਟੀ ਜਿਹੀ ਪਹਿਲ ਆ, ਅਸੀਂ ਧਰਮ ਸਭਾ, ਸਨਾਤਨ ਧਰਮ ਸਭਾ ਤੋਂ ਸ਼ੁਰੂ ਕੀਤੀ ਆ। ਹੁਣ ਅਸੀਂ ਇਸ ਨੂੰ ਸੋਚਦੇ ਹਾਂ ਕਿ ਸਾਰੇ ਜਾਣੇ ਮਿਲ ਕੇ, ਜੇ ਅਸੀਂ ਦਸ ਜਾਣੇ, ਵੀਹ ਜਾਣੇ, ਜਿੰਨੇ ਵੀ ਇਕੱਠੇ ਹੋਏ ਹੋਏ ਆ, ਬਾਕੀ ਵੀ ਸ਼ਹਿਰ ਦੇ ਜਿਹੜੇ ਸਾਡੇ ਹਿੰਦੂ ਭੈਣ ਭਰਾ ਘਰਾਂ ਦੇ ਵਿੱਚ ਸੁੱਤੇ ਬੈਠੇ ਆ, ਉਹ ਜਾਗ ਜਾਣ। ਇਸ ਲਈ ਅੱਜ ਇੱਕ ਛੋਟਾ ਜਿਹਾ ਨਾਅਰਾ ਲਾਇਆ ਗਿਆ ਆ ਔਰ ਸਾਰਿਆਂ ਦੀ ਸਾਡੀ ਜਿੰਨੇ ਵੀ ਸਾਡੇ ਕਪੂਰਥਲੇ ਦੇ ਵਿੱਚ ਹੋਰ ਸਾਡੇ ਹਿੰਦੂ ਭੈਣ ਭਰਾ ਘਰੀਂ ਸੁੱਤੇ ਬੈਠੇ ਆ, ਅਸੀਂ ਉਹਨਾਂ ਨੂੰ ਅਪੀਲ ਕਰਦੇ ਆ ਕਿ ਉਹ ਜਾਗਣ ਔਰ ਸਾਡੇ ਨਾਲ ਆਣ ਕੇ ਇਸ ਜਿਹੜੀ ਮੁਹਿੰਮ ਚੱਲਦੀ ਉਹ ਬੰਗਲਾਦੇਸ਼ ਦੇ ਵਿੱਚ ਹੋ ਰਿਹਾ ਆ, ਸਾਡੇ ਭੈਣ ਭਰਾਵਾਂ ਦੇ ਉੱਤੇ ਉਹ ਅੱਤਿਆਚਾਰ ਬੰਦ ਕੀਤਾ ਜਾ ਸਕੇ। ਅਸੀਂ ਸਰਕਾਰ ਨੂੰ ਇੱਕ ਹੀ ਅਪੀਲ ਕਰਨਾ ਚਾਹੁੰਦੇ ਹਾਂ ਸਾਰੇ। ਭਾਰਤ ਮਾਤਾ ਕੀ ਜੈ।
ਹੈ ਹਿੰਦੁਸਤਾਨ।
ਹਿੰਦੁਸਤਾਨ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਇੱਕ ਹੀ ਨਾਰਾ, ਇੱਕ ਹੀ ਨਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਇੱਕ ਹੀ ਨਾਰਾ, ਇੱਕ ਹੀ ਨਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਤੁਸੀਂ ਬੋਲੋ।
ਬੰਗਲਾਦੇਸ਼ ਦੇ ਦੇਖੋ ਕਾਰੇ, ਜੈ ਸ਼੍ਰੀ ਰਾਮ। ਬੰਗਲਾਦੇਸ਼ ਦੇ ਦੇਖੋ ਕਾਰੇ, ਦਿਨ ਦਿਹਾੜੇ ਹਿੰਦੂ ਮਾਰੇ। ਬੰਗਲਾਦੇਸ਼ ਸਾਵਧਾਨ, ਜਾਗ ਰਹਾ ਹੈ ਹਿੰਦੁਸਤਾਨ। ਬੰਗਲਾਦੇਸ਼ ਸਾਵਧਾਨ, ਜਾਗ ਰਹਾ ਹੈ ਹਿੰਦੁਸਤਾਨ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ। ਜੈ ਕਰੋ ਵੀਰ ਬਜਰੰਗੇ, ਹਰ ਹਰ ਮਹਾਦੇਵ। ਜੈ ਕਰੋ ਵੀਰ ਬਜਰੰਗੇ, ਹਰ ਹਰ ਮਹਾਦੇਵ। ਇੱਕ ਹੀ ਨਾਰਾ, ਇੱਕ ਹੀ ਨਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਬੰਗਲਾਦੇਸ਼ ਦੇ ਦੇਖੋ ਕਾਰੇ,
ਦਿਨ ਦਿਹਾੜੇ ਹਿੰਦੂ ਮਾਰੇ।
ਬੰਗਲਾਦੇਸ਼ ਦੇ ਦੇਖੋ ਕਾਰੇ,
ਦਿਨ ਦਿਹਾੜੇ ਹਿੰਦੂ ਮਾਰੇ।
ਬੰਗਲਾਦੇਸ਼ ਸਾਵਧਾਨ,
ਜਾਗ ਰਹਾ ਹੈ ਹਿੰਦੁਸਤਾਨ।
ਬੰਗਲਾਦੇਸ਼ ਸਾਵਧਾਨ,
ਜਾਗ ਰਹਾ ਹੈ ਹਿੰਦੁਸਤਾਨ।
ਇੱਕ ਹੀ ਨਾਰਾ, ਇੱਕ ਹੀ ਨਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਇੱਕ ਹੀ ਨਾਰਾ, ਇੱਕ ਹੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਬੰਗਲਾਦੇਸ਼ ਦੇ ਦੇਖੋ ਕਾਰੇ,
ਦਿਨ ਦਿਹਾੜੇ ਹਿੰਦੂ ਮਾਰੇ।
ਬੰਗਲਾਦੇਸ਼ ਦੇ ਦੇਖੋ ਕਾਰੇ,
ਦਿਨ ਦਿਹਾੜੇ ਹਿੰਦੂ ਮਾਰੇ।
ਬੰਗਲਾਦੇਸ਼ ਸਾਵਧਾਨ,
ਜਾਗ ਰਹਾ ਹੈ ਹਿੰਦੁਸਤਾਨ।
ਬੰਗਲਾਦੇਸ਼ ਸਾਵਧਾਨ,
ਜਾਗ ਰਹਾ ਹੈ ਹਿੰਦੁਸਤਾਨ।
ਭਾਰਤ ਮਾਤਾ ਕੀ ਭਾਰਤ ਮਾਤਾ ਕੀ ਵੰਦੇ ਵੰਦੇ।
ਜੈ। ਜੈ। ਮਾਤਰਮ। ਮਾਤਰਮ।
ਆਪਣੀ ਫੋਟੋ।
ਧਰਮ ਸਭਾ ਕਪੂਰਥਲਾ ਵਿੱਚ ਜਿਹੜੇ ਅਸੀਂ ਸਨਾਤਨ ਧਰਮੀ ਇਕੱਠੇ ਹੋਏ ਆ ਆਪਣੇ ਦੇਸ਼, ਆਪਣੇ ਧਰਮ ਨੂੰ ਇਹਦੇ ਲਈ ਜਾਗਣ ਲਈ, ਅਸੀਂ ਚਾਹੁੰਦੇ ਹਾਂ ਕਿ ਹਰ ਹਿੰਦੂ ਹਰ ਹਿੰਦੂ ਘਰ ਦੇ ਹਰ ਧਰਮ ਨੂੰ ਜਗਾਉਣ ਲਈ, ਜਦ ਇਸ ਧਰਮ ਨੂੰ ਜਗਾਉਣ ਲਈ ਅਸੀਂ ਸਾਰੇ ਇੱਕ ਹੋਵਾਂਗੇ ਤੇ ਇਹ ਧਰਮ ਜਾਗੇਗਾ, ਹਿੰਦੂ ਜਾਗੇਗਾ, ਵਿਸ਼ਵ ਜਾਗੇਗਾ।
ਬੰਗਲਾਦੇਸ਼ ਵਿੱਚ ਜੋ ਹਿੰਦੂਆਂ ਨਾਲ ਹੋ ਰਿਹਾ ਹੈ, ਅੱਜ ਅਸੀਂ ਉਹਦੇ ਰੋਸ ਪ੍ਰਗਟ ਕਰਦੇ ਹੋਏ ਆਪਣੇ ਸਾਰੇ ਭੈਣ ਭਰਾਵਾਂ ਨਾਲ ਨਿਕਲੇ ਹਾਂ, ਤਾਂ ਕਿ ਉਹਨਾਂ ਨਾਲ ਇਹ ਜ਼ੁਲਮ ਇਸ ਤੋਂ ਬਾਅਦ ਬੰਦ ਹੋਵੇ। ਸਾਡੀ ਸਰਕਾਰ ਉਹਨਾਂ ਲਈ ਕੁਝ ਕਦਮ ਉਠਾਵੇ ਤੇ ਅਸੀਂ ਉਹਨਾਂ ਦੇ ਨਾਲ ਆ।
ਜੋ ਕਸ਼ਮੀਰ 'ਚ ਹੋਇਆ।
ਜਿਸ ਤਰ੍ਹਾਂ ਦਾ
ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੇ ਉੱਪਰ ਕਈ ਪ੍ਰਕਾਰ ਦੇ ਅਤਿਆਚਾਰ ਕੀਤੇ ਜਾ ਰਹੇ ਆ। ਸਾਡੀਆਂ ਮਾਤਾਵਾਂ ਭੈਣਾਂ ਦੀ ਇੱਜ਼ਤ ਖਤਰੇ ਵਿੱਚ ਹੈ। ਆਪਣੇ ਸਭ ਦੇ ਧਾਰਮਿਕ ਸਥਾਨ ਮੰਦਰ, ਮੰਦਰਾਂ ਦੇ ਉੱਪਰ ਵੀ ਹਮਲੇ ਕੀਤੇ ਜਾ ਰਹੇ ਆ, ਮੰਦਰਾਂ ਨੂੰ ਅੱਗਾਂ ਲਗਾਈਆਂ ਜਾ ਰਹੀਆਂ ਆ। ਸਾਡੇ ਹਿੰਦੂ ਵੀਰਾਂ ਨੂੰ ਕੁੱਟ-ਕੁੱਟ ਕੇ ਮਾਰਿਆ ਜਾ ਰਿਹਾ ਹੈ, ਤਸ਼ੱਦਦ ਕੀਤਾ ਜਾ ਰਿਹਾ ਹੈ। ਇਹ ਜ਼ੁਲਮ ਅਸਹਿਨੀय ਹੈ, ਇਹ ਬਰਦਾਸ਼ਤ ਨਹੀਂ ਹੋਣ ਵਾਲਾ ਹੈ। ਇਸ ਦੀ ਸਾਰੇ ਵਿਸ਼ਵ ਭਰ ਦੇ ਵਿੱਚ ਵੀ ਬੰਗਲਾਦੇਸ਼ ਸਰਕਾਰ ਦੀ ਨਿਖੇਧੀ ਕੀਤੀ ਗਈ ਹੈ ਔਰ ਕਈ ਦੇਸ਼ਾਂ ਨੇ ਬੰਗਲਾਦੇਸ਼ ਦੀ ਸਰਕਾਰ ਨੂੰ ਇਸ ਤੇ ਇਮੀਡੀਏਟ ਕੰਟਰੋਲ ਕਰਨ ਲਈ ਵੀ ਚੇਤਾਵਨੀ ਦਿੱਤੀ ਹੈ। ਸੋ ਕਪੂਰਥਲਾ ਦੇ ਸਨਾਤਨ ਪ੍ਰੇਮੀਆਂ ਵੱਲੋਂ ਕੱਲ ਸ਼ਾਮ ਨੂੰ ਚਾਰ ਵਜੇ, ਕੱਲ ਵੀਰਵਾਰ ਮਿਤੀ ਬਾਰਾਂ ਬਾਰਾਂ ਦੋ ਹਜ਼ਾਰ ਚੌਵੀ ਨੂੰ ਸ਼ਾਮ ਨੂੰ ਚਾਰ ਵਜੇ ਸਾਰੇ ਬਾਜ਼ਾਰ ਦੇ ਵਿੱਚੋਂ ਦੀ ਰੋਸ ਮਾਰਚ ਕੀਤਾ ਜਾਏਗਾ। ਸਾਰੇ ਸ਼ਹਿਰ ਦੀਆਂ ਸਮੂਹ ਧਾਰਮਿਕ ਜਥੇਬੰਦੀਆਂ, ਪੋਲੀਟੀਕਲ ਪਾਰਟੀਆਂ, ਸੋਸ਼ਲ ਆਰਗੇਨਾਈਜੇਸ਼ਨ, ਸਾਰੇ ਸਨਾਤਨ ਪ੍ਰੇਮੀ ਕੱਲ ਸ਼ਾਮ ਨੂੰ ਚਾਰ ਵਜੇ ਸਨਾਤਨ ਧਰਮ ਸਭਾ ਵਿਖੇ ਪਹੁੰਚ ਕੇ ਇਸ ਰੋਸ ਮਾਰਚ ਦੇ ਵਿੱਚ ਆਪਣਾ ਯੋਗਦਾਨ ਪਾਉਣ। ਮੇਰੀ ਸਾਰੇ ਸਨਾਤਨ ਪ੍ਰੇਮੀਆਂ ਨੂੰ ਹੱਥ ਜੋੜ ਕੇ ਪ੍ਰਾਰਥਨਾ ਹੈ ਕਿ ਆਪਾਂ ਬੰਗਲਾਦੇਸ਼ ਦੇ ਵਿੱਚ ਰਹਿ ਰਹੇ ਹਿੰਦੂ ਵੀਰਾਂ ਨੂੰ, ਉਹ ਜਿਸ ਤਰ੍ਹਾਂ ਪਹਿਲਾਂ ਬੰਗਲਾਦੇਸ਼ ਦੇ ਵਿੱਚ ਸ਼ਾਂਤੀ ਦੇ ਨਾਲ ਆਪਣਾ ਜੀਵਨ ਬਤੀਤ ਕਰਦੇ ਆ ਰਹੇ ਆ, ਉਸੇ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਦੀ, ਜਾਨ ਮਾਲ ਦੀ ਰਾਖੀ ਕੀਤੀ ਜਾਵੇ।